ਇੱਕ ਪੁਲਿਸ ਵਾਲੇ ਦੀ ਦੇਖ ਲਓ ਕਰਤੂਤ, ਸੋਸ਼ਲ ਮੀਡੀਆ ਤੇ ਹੋ ਗਈ ਹੈ ਰਿਕਾਰਡ। ਵਾਇਰਲ ਵੀਡੀਓ ਹੋਣ ਤੋਂ ਬਾਅਦ ਹਰ ਕੋਈ ਇਸ ਵੀਡੀਓ ਨੂੰ ਦੇਖ ਕੇ ਹੋਇਆ ਹੈਰਾਨ। ਤੁਸੀਂ ਵੀ ਇਸ ਵੀਡੀਓ ਨੂੰ ਜ਼ਰਾ ਧਿਆਨ ਨਾਲ ਦੇਖਣਾ। ਦਰਅਸਲ ਮਾਮਲਾ ਇਸ ਬਾਬਤ ਸਾਹਮਣੇ ਆਇਆ ਕਿ ਇੱਕ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਪੁਲਿਸ ਵਾਲਾ, ਜਿਸ ਨੂੰ ਆਪਣੀ ਬਿਲਕੁਲ ਵੀ ਸੁੱਧ ਨਹੀਂ ਹੈ ਔਰ ਬੇਸੁੱਧ ਹੋ ਕੇ ਦੇਖੋ ਕਿਵੇਂ ਸੜਕ ਦੇ ਵਿਚਕਾਰ ਹੀ ਬਾਥਰੂਮ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਹਾਲਾਂਕਿ ਜਦੋਂ ਇਸ ਪੁਲਿਸ ਵਾਲੇ ਦੀ ਵੀਡੀਓ ਵਾਇਰਲ ਹੋ ਜਾਂਦੀ ਹੈ, ਹਰ ਕੋਈ ਹੱਕਾ ਬੱਕਾ ਰਹਿ ਜਾਂਦਾ ਹੈ। ਲੋਕਾਂ ਦੀ ਸਿਕਿਉਰਿਟੀ ਕਰਨ ਵਾਲੀ, ਲੋਕਾਂ ਨੂੰ ਸੁਰੱਖਿਅਤ ਰੱਖਣ ਵਾਲੀ ਪੁਲਿਸ ਖੁਦ ਦੇਖੋ ਕਿੰਨਾ ਹਾਲਾਤਾਂ ਦੇ ਵਿੱਚ ਪਾਈ ਜਾ ਰਹੀ ਹੈ। ਲੁਧਿਆਣਾ ਦੇ ਸਮਰਾਲਾ ਚੌਂਕ ਤੋਂ ਇਹ ਪੂਰੀ ਜਿਹੜੀ ਘਟਨਾ ਦੇਖਣ ਨੂੰ ਮਿਲੀ ਹੈ, ਪੂਰਾ ਮਾਮਲਾ ਉੱਥੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਪੁਲਿਸ ਵਾਲੇ ਨੇ ਉੱਥੇ ਜੰਮ ਕੇ ਹੰਗਾਮਾ ਕੀਤਾ। ਹਾਲਾਂਕਿ ਨਸ਼ੇ ਦੇ ਵਿੱਚ ਧੁੱਤ ਹੈ, ਸ਼ਰਾਬ ਦਾ ਸੇਵਨ ਕੀਤਾ ਹੋਇਆ, ਉਸ ਤੋਂ ਬਾਅਦ ਬਾਥਰੂਮ ਜੋ ਹੈ ਉਹ ਸੜਕ ਦੇ ਵਿਚਕਾਰ ਹੀ ਕਰਦਾ ਨਜ਼ਰ ਆਇਆ ਪੁਲਿਸ ਵਾਲਾ। ਉਸ ਤੋਂ ਬਾਅਦ ਵੱਡੀ ਕਾਰਵਾਈ ਇਸ ਤੇ ਕੀਤੀ ਗਈ ਹੈ। ਤਾਂ ਨਾਲ ਦੀ ਨਾਲ ਇਹ ਵੀਡੀਓ ਵੀ ਇਹ ਜਿਹੜੀ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ। ਇਸ ਬਾਬਤ ਤੁਹਾਡੇ ਕੀ ਵਿਚਾਰ ਨੇ, ਤੁਸੀਂ ਵੀ ਜ਼ਰੂਰ ਕਮੈਂਟ ਕਰਨਾ। ਪਰ ਹਾਲਾਤ ਦੇਖੋ ਇਸ ਪੁਲਿਸ ਵਾਲੇ ਦੇ ਕਿ ਆਪਣੇ ਪੈਰਾਂ ਤੇ ਖੜਾ ਹੋਣ ਦੀ ਵੀ ਹਿੰਮਤ ਇਸ ਦੇ ਕੋਲ ਨਹੀਂ ਹੈ। ਹਾਲਾਂਕਿ ਇਸ ਪੁਲਿਸ ਵਾਲੇ ਦੇ ਕੋਲੋਂ ਜਦੋਂ ਸਵਾਲ ਪੁੱਛੇ ਗਏ ਕਿ ਕਿੱਥੋਂ ਦਾ ਰਹਿਣ ਵਾਲਾ ਹੈ, ਕਿੱਥੇ ਜਾ ਰਿਹਾ ਸੀ, ਤਾਂ ਇਸ ਦੇ ਕੋਲੋਂ ਠੀਕ ਢੰਗ ਨਾਲ ਜਵਾਬ ਵੀ ਨਹੀਂ ਦਿੱਤੇ ਜਾ ਰਹੇ ਸੀ। ਇੱਕ ਬਹੁਤ ਵੱਡਾ ਸਵਾਲ ਖੜਾ ਇੱਥੇ ਇਹ ਹੋ ਗਿਆ ਕਿ ਖੁਦ ਪ੍ਰਸ਼ਾਸਨ ਅਜਿਹੀਆਂ ਚੀਜ਼ਾਂ ਦਾ ਸੇਵਨ ਕਰ ਰਿਹਾ ਤਾਂ ਲੋਕਾਂ ਨੂੰ ਕਿਵੇਂ ਰੋਕੇਗਾ, ਲੋਕਾਂ ਦੀ ਸੁਰੱਖਿਆ ਕਿਵੇਂ ਕਰੇਗਾ, ਇੱਕ ਵੱਡਾ ਸਵਾਲ। ਤੇ ਨਾਲ ਹੀ ਇਹ ਵੀ ਕਿਹਾ ਜਾ ਰਿਹਾ ਕਿ ਵੀਡੀਓ ਸਰਕਾਰਾਂ ਤੱਕ ਪਹੁੰਚਣੀਆਂ ਚਾਹੀਦੀਆਂ ਨੇ ਤਾਂ ਕਿ ਜਿਹੜੀ ਸਰਕਾਰ ਹੈ ਉਹ ਦੇਖ ਸਕੇ ਕਿ ਪੁਲਿਸ ਮੁਲਾਜ਼ਮਾਂ ਦੇ ਕੀ ਕੁਝ ਹਾਲਾਤ ਨੇ, ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਹੋ ਕੇ ਖੁਦ ਕਿਵੇਂ ਬੇਸੁੱਧ ਹੋ ਕੇ ਸੜਕਾਂ ਤੇ ਘੁੰਮਦੇ ਨਜ਼ਰ ਆ ਰਹੇ ਨੇ। ਹਾਲਾਂਕਿ ਇਸ ਤੋਂ ਬਾਅਦ ਇਸ ਪੁਲਿਸ ਮੁਲਾਜ਼ਮ ਨੂੰ ਜਿਹੜਾ ਫੜ ਲਿੱਤਾ ਗਿਆ ਹੈ, ਹੁਣ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇਗੀ। ਪਰ ਨਾਲ ਦੀ ਨਾਲ ਜੇ ਗੱਲ ਕਰ ਲਈਏ ਤਾਂ ਇਹ ਮਾਮਲਾ ਸੁਰਖੀਆਂ ਦਾ ਵਿਸ਼ਾ ਬਣ ਗਿਆ। ਬਹੁਤ ਵੱਡੇ ਸਵਾਲ ਇਹ ਖੜੇ ਹੋ ਗਏ ਕਿ ਆਖਰਕਾਰ ਹੁਣ ਇਸ ਪੂਰੇ ਮਾਮਲੇ ਦੇ ਉੱਤੇ ਕੀ ਕੁਝ ਐਕਸ਼ਨ ਲਿੱਤੇ ਜਾਣਗੇ, ਕਿਹੜੀਆਂ ਕਾਰਵਾਈਆਂ ਹੋਣਗੀਆਂ, ਇਹਨੂੰ ਲੈ ਕੇ ਹੁਣ ਚਰਚਾ ਛਿੜੀ ਹੈ। ਪਰ ਜਦੋਂ ਵੀਡੀਓ ਵਾਇਰਲ ਹੁੰਦੀ ਹੈ, ਹਰ ਕੋਈ ਹੈਰਾਨ ਤਾਂ ਹੁੰਦਾ, ਪਰ ਆਪਣੀ ਆਪਣੀ ਪ੍ਰਤੀਕਿਰਿਆ ਜ਼ਾਹਰ ਜ਼ਰੂਰ ਕਰ ਰਿਹਾ। ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਤੇ ਨਾਲ ਦੇ ਨਾਲ ਆਪਣੀ ਪ੍ਰਤੀਕਿਰਿਆ ਜ਼ਰੂਰ ਦੱਸਣਾ ਕਿ ਆਖਰ ਤੁਸੀਂ ਇਸ ਬਾਬਤ ਕੀ ਸੋਚਦੇ ਹੋ। ਦੱਸ ਦਈਏ ਕਿ ਬਹੁਤ ਸਾਰੀਆਂ ਵੀਡੀਓਜ਼ ਆਏ ਦਿਨ ਵਾਇਰਲ ਹੁੰਦੀਆਂ ਨੇ ਜਿੱਥੇ ਪੁਲਿਸ ਮੁਲਾਜ਼ਮ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਹੁੰਦੇ ਨੇ, ਉਸ ਤੋਂ ਬਾਅਦ ਉਹਨਾਂ ਦੇ ਮਨ ਦੇ ਵਿੱਚ ਕੋਈ ਖੌਫ ਡਰ ਨਹੀਂ ਹੁੰਦਾ, ਉਹ ਸ਼ਰੇਆਮ ਨਸ਼ੇ ਦੇ ਵਿੱਚ ਜਾਂ ਸ਼ਰਾਬ ਪੀ ਕੇ ਸੜਕਾਂ ਤੇ ਘੁੰਮਦੇ ਨੇ ਜਾਂ ਹੰਗਾਮੇ ਕਰਦੇ ਨੇ, ਜਿਨ੍ਹਾਂ ਦੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ। ਤਾਂ ਇੱਕ ਹੋਰ ਪੁਲਿਸ ਅਫਸਰ ਦੀ ਅਜਿਹੀ ਮੁਲਾਜ਼ਮ ਦੀ ਵੀਡੀਓ ਵਾਇਰਲ ਹੋਈ ਹੈ, ਤਾਂ ਦੇਖੋ ਕਿਸ ਹਾਲਾਤਾਂ ਦੇ ਵਿੱਚ ਉਹ ਪਾਇਆ ਗਿਆ, ਜਿਸ ਤੋਂ ਬਾਅਦ ਬਹੁਤ ਵੱਡੇ ਸਵਾਲ ਜਿਹੜੇ ਨੇ ਉਸ ਉੱਤੇ ਖੜੇ ਕੀਤੇ ਨੇ। ਤਾਂ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ ਤੇ ਆਪਣੀ ਪ੍ਰਤੀਕਿਰਿਆ ਜ਼ਾਹਰ ਜ਼ਰੂਰ ਕਰਨਾ।
ਨਾਮ ਕੀ ਹੈ ਬਾਈ ਜੀ?
ਹਾਂ,
ਹਾਂਜੀ।
ਮਨਦੀਪ।
ਮਨਦੀਪ, ਮਨਦੀਪ ਜੀ, ਕਿੱਥੇ ਡਿਊਟੀ ਹੈ ਤੁਹਾਡੀ?
ਮੇਰੀ ਗੁਰੂ ਜੀ आगे चंडीगढ़ जो गाड़ी DG office
ਚੰਡੀਗੜ੍ਹ, ਅੱਛਾ।
ਮੈਂ ਹੁਣ ਕੀ ਦੱਸਾਂ?
ਹੁਣ ਤੁਸੀਂ ਕਿੱਥੋਂ ਆ ਰਹੇ ਸੀਗੇ?
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਮੈਂ ਚੰਡੀਗੜ੍ਹ ਜੇ ਗਾੜੀ ਮੈਂ ਪਿੰਡ ਜਾਣਾ ਜੀ ਆਪਣੇ।
ਭਾਈ, ਕਿੱਥੋਂ ਆ
ਨਹੀਂ ਨਹੀਂ, ਜਾ ਰਹੇ ਸੀ ਤੁਸੀਂ ਪੁਲਿਸ ਵਰਦੀ ਚੋਂ ਦਾਰੂ ਪੀ ਕੇ ਰੋਡ ਦੇ ਉੱਤੇ
ਆ ਕਿੱਥੋਂ ਰਹੇ ਸੀਗੇ?
ਨਹੀਂ ਨਹੀਂ, ਉਹ ਚੰਡੀਗੜ੍ਹ ਉਹ ਦਾਰੂ ਵਾਲਾ ਮਾਹੌਲ ਨਹੀਂ, ਨਾ ਹੀ ਸੋਹਣੇ ਮੁੰਡੇ ਕੁੰਡੇ ਜੋ ਗਾੜੀ ਇੰਨੀ ਹਾਲ ਲੋ ਯਹਾਂ।
ਸ਼ਰਾਬ ਪੀ ਪੀ ਕੇ ਤੁਸੀਂ ਜਾ ਰਹੇ ਹੋ। ਅੱਛਾ।